ਨਹੀਂ, ਦੇਖੋ, ਅਸੀਂ ਅੱਜ ਬਾਈ ਸਰਬਜੀਤ ਸਿੰਘ ਜੀ ਖਾਲਸਾ ਤੇ ਬਾਪੂ ਤਰਸੇਮ ਸਿੰਘ ਜੀ ਨਾਲ ਹਲਕੇ ਦਾ ਜਿਵੇਂ ਕਹਿ ਲਈਏ ਵੀ ਧੰਨਵਾਦੀ ਦੌਰੇ 'ਚ ਆਏ ਹੋਏ ਆ। ਤੇ ਜਿਹੜਾ ਕੈਂਡੀਡੇਟ ਵਾਲੀ ਗੱਲ ਆ, ਉਹ ਵੀ ਸਾਰਿਆਂ ਦਾ ਪੰਥਕ ਫੈਸਲਾ ਹੈਗਾ, ਜੋ ਵੀ ਹੋਊਗਾ ਸਾਡੇ ਸਿਰ ਮੱਥੇ ਹੈਗਾ। ਤੇ ਪਰ ਇਹਦੇ ਵਿੱਚ ਇੱਕ ਪਰਿਵਾਰਕ ਡਿਸੀਜਨ ਆ। ਪਰਿਵਾਰ, ਮੈਂ ਤੁਸੀਂ ਜੋ ਸੋਚ ਰਹੇ ਹੋ ਉਹ ਨਹੀਂ ਪਰਿਵਾਰ, ਪਰਿਵਾਰ ਉਹ ਆ ਜੋ ਦੀਪ ਬਾਈ ਨੂੰ ਚਾਹਣ ਵਾਲੀ ਸੰਗਤ ਆ, ਜੋ ਬਾਈ ਦੇ ਫਿਊਨਰਲ ਤੇ ਲਾਸਟ ਰਾਈਟਸ ਤੇ ਉੱਥੇ ਪਹੁੰਚੇ ਜਾਂ ਬਾਈ ਦੇ ਭੋਗ ਤੇ ਆਪਣੇ ਫਤਿਹਗੜ੍ਹ ਸਾਹਿਬ ਆਏ ਸੀਗੇ, ਉਹ ਸਾਡਾ ਪਰਿਵਾਰ ਆ। ਜੋ ਵੀ ਫੈਸਲਾ ਹੋਊਗਾ ਸਾਡੇ ਸਿਰ ਮੱਥੇ ਆ।
ਜੀ, ਇੱਕ ਲੱਗਦਾ ਨਹੀਂ ਵੀ ਪੰਥਕ ਧਿਰਾਂ ਇੱਕ ਉਮੀਦਵਾਰ ਜਿਵੇਂ ਤੁਹਾਨੂੰ ਐਲਾਨਿਆ ਗਿਆ, ਜੇ ਬਾਕੀ ਦੇ ਉਮੀਦਵਾਰ ਵੀ ਐਲਾਨ ਕਰ ਚੁੱਕੇ ਕੁਛ, ਤਾਂ ਲੱਗਦਾ ਨਹੀਂ ਵੀ ਇੱਕ ਪਲੇਟਫਾਰਮ ਤੇ ਆ ਕੇ ਜਾਂ ਇਕੱਠੇ ਹੋ ਜਾਣਗੇ?
ਬਿਲਕੁਲ, ਇਹ ਤਾਂ ਹੈ ਹੀ ਹੈ ਜੀ। ਜਿਵੇਂ ਬਾਈ ਸਰਬਜੀਤ ਸਿੰਘ ਖਾਲਸਾ ਜੀ ਨੇ ਕਿਹਾ ਵੀ ਸਾਡੀ ਗੱਲ ਚੱਲ ਰਹੀ ਹੈਗੀ ਤੇ ਅਸੀਂ ਉਮੀਦ ਇਹੀ ਆ ਵੀ ਅਸੀਂ ਇੱਕ ਹੀ ਕੈਂਡੀਡੇਟ, ਪੰਥਕ ਇੱਕ ਹੀ ਕੈਂਡੀਡੇਟ ਲੈ ਕੇ ਆਵਾਂਗੇ।
ਬੇਸ਼ੱਕ ਐਮਪੀ ਵੇਲੇ ਇੱਕ ਤਰਫਾ ਮਾਹੌਲ ਹੋ ਗਿਆ ਸੀਗਾ, ਗੱਲ ਕਰੀਏ ਆਪਾਂ 32,000 ਵੋਟ ਪੈ ਗਈ ਸੀ, ਸਮਥਿੰਗ 12,000 ਵੋਟ ਵੱਧ ਪਈ ਸੀਗੀ। ਕੀ ਲੱਗਦਾ ਕਿ ਹੁਣ ਹੌਟ ਸੀਟ ਹੈ ਇਹ? ਇੱਕ ਪਾਸੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਹੈ ਜਾਂ ਡਿੰਪੀ ਢਿੱਲੋਂ ਹੈ, ਸੁਖਬੀਰ ਬਾਦਲ ਹੈ, ਮਨਪ੍ਰੀਤ ਬਾਦਲ ਵੀ ਹੈ, ਵੱਡੇ ਵੱਡੇ ਨੇਤਾ, ਉਹਨਾਂ ਨਾਲ ਲੱਗਦਾ ਹੈ ਕਿ ਪੰਥਕ ਵੋਟ ਨੂੰ ਨਾਲ ਲੈ ਪਾਉਣਾ ਔਰ ਉਹਨਾਂ ਦਾ ਮੁਕਾਬਲਾ ਕਰ ਪਾਉਣਾ ਕਿੰਨਾ ਕੁ ਲੱਗਦਾ ਤੁਹਾਨੂੰ?
ਦੇਖੋ, ਜਿਹੜੀ ਇਹ ਗੱਲ ਆ ਵੀ ਆਪਾਂ ਕਹਿ ਲਈਏ ਪੰਥ, ਜਦੋਂ ਪੰਥ ਪੋਲੀਟੀਕਲ ਪਾਰਟੀਆਂ ਤੋਂ ਉੱਪਰ ਆ ਜਾਂਦਾ ਹੈਗਾ, ਜੇ ਤੁਸੀਂ ਪੰਥ ਦਾ ਮੁਕਾਬਲਾ ਦੂਜਿਆਂ ਨਾਲ ਕਰੋਗੇ ਤਾਂ ਪੰਥ ਹਮੇਸ਼ਾ ਉੱਪਰ ਹੀ ਰਹਿਣਾ ਹੈਗਾ। ਤੇ ਇਹ ਗੱਲ ਆ ਵੀ ਪੋਲੀਟੀਕਲ ਪਾਰਟੀਆਂ ਆ, ਠੀਕ ਆ, ਆਪਦਾ ਜ਼ੋਰ ਲਾਉਣਗੀਆਂ, ਪਰ ਜੋ ਪੰਥਕ ਫੈਸਲੇ ਹੈਗੇ ਆ ਤੇ ਉਹਦੇ ਹਿਸਾਬ ਨਾਲ ਅਸੀਂ ਪੰਥ ਦੇ ਪ੍ਰਤੀ ਸੱਚਿਆਂ ਹੋ ਕੇ ਲੜਨਾ, ਬਾਕੀ ਆਪੇ ਗੁਰੂ ਮਹਾਰਾਜ ਕਿਰਪਾ ਕਰਨਗੇ ਜੀ।
ਜੀ, ਤੁਹਾਡਾ ਕੀ ਰਹੂਗਾ ਗਿੱਦੜਬਾਹਾ ਦੇ ਵਿੱਚ? ਤੁਸੀਂ ਐਮਐਲਏ ਬਣ ਜਾਂਦੇ ਹੋ ਕਿ ਕਿਹੜੇ ਮੁੱਦੇ ਤੁਹਾਨੂੰ ਲੱਗਦਾ ਗਿੱਦੜਬਾਹਾ 'ਚ ਨਹੀਂ ਹੋਏ ਹੱਲ ਜਿਹੜੇ ਤੁਸੀਂ ਕਰੋਗੇ ਆਉਣ ਵਾਲੇ ਪੋਲੀਟੀਕਲ ਬੰਦੇ ਨਹੀਂ ਕਰ ਸਕਦੇ?
ਦੇਖੋ, ਇਹ ਜਿਹੜੇ ਮੁੱਦੇ ਹੈਗੇ ਆ ਜੀ, ਬਹੁਤ ਮੁੱਦੇ ਆ। ਇਸ ਹਿਸਾਬ ਨਾਲ ਜਿਵੇਂ ਹੁਣ ਵਿਚਰਨ ਲੱਗੇ ਆਂਗੇ ਤਾਂ ਹੌਲੀ ਹੌਲੀ ਸਾਰੇ ਮੁੱਦਿਆਂ ਬਾਰੇ ਵੀ ਜਾਣੂ ਹੋਏ ਆ। ਹੌਲੀ ਹੌਲੀ ਜਿਵੇਂ ਹੁਣ ਪਤਾ ਲੱਗਿਆ ਅੱਜ ਪਿੰਡ 'ਚ ਜਿਹੜਾ ਸਭ ਤੋਂ ਨਿਕਾਸੀ ਵਾਲਾ ਪਾਣੀ ਦਾ, ਟੋਭਿਆਂ ਦੀ ਨਿਕਾਸੀ ਵਾਲਾ ਉਹ ਮੁੱਦਾ ਬਹੁਤ ਵੱਡਾ ਗਾ। ਫਿਰ ਪਿੰਡ 'ਚ ਜੇ ਆਪਾਂ ਗੱਲ ਕਰ ਲਈਏ, ਨਸ਼ਿਆਂ ਦੇ ਪ੍ਰਤੀ ਬਹੁਤ ਨੌਜਵਾਨੀ ਨੂੰ ਧੱਕਾ ਲੱਗ ਰਿਹਾ ਗਾ। ਉਹਦੇ ਕਾਰਜ ਜਿਵੇਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੇ ਇੱਕ ਮੁਹਿੰਮ ਵਹੀਰ ਚਲਾ ਕੇ ਇਸ ਚੀਜ਼ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਸੀ। ਕੋਸ਼ਿਸ਼ ਇਹੀ ਹੈ ਵੀ ਉਹ ਸਾਰੀਆਂ ਚੀਜ਼ਾਂ ਅੱਗੇ ਲੈ ਕੇ ਜਾਈਏ।
ਅੱਜ ਗਿੱਦੜਬਾਹਾ ਹਲਕੇ ਦੇ ਵਿੱਚ ਆਏ ਸੀ ਅਸੀਂ। ਇੱਕ ਤਾਂ ਪਿੰਡਾਂ ਦਾ ਧੰਨਵਾਦੀ ਦੌਰਾ ਸੀ, ਦੂਜਾ ਅਸੀਂ ਮਨਦੀਪ ਜੀ ਨੂੰ, ਇਹ ਸਾਡੇ ਕੈਂਡੀਡੇਟ ਹੈ ਗਿੱਦੜਬਾਹੇ ਤੋਂ ਜਿਮਨੀ ਚੋਣ ਦੇ, ਤੇ ਇਹਨਾਂ ਦੀ ਇੰਟਰੋਡਕਸ਼ਨ ਕਰਾਣੀ ਸੀ। ਇਹ ਦੋ ਕੰਮ ਅਸੀਂ ਆਏ ਸੀ। ਸਵੇਰ ਤੋਂ ਅਸੀਂ ਵਾਹਵਾ 7-8 ਪਿੰਡਾਂ 'ਚ ਜਾ ਆਏ।
ਤੇ ਅਸੀਂ ਆਪਣਾ ਵੀ ਧੰਨਵਾਦੀ ਦੌਰਾ ਕਰ ਲਿਆ। ਇਹ ਵੀ ਸਾਡੇ ਨਾਲ ਪਿੰਡਾਂ ਦੇ ਵਿੱਚ ਸੀ, ਅਸੀਂ ਗ੍ਰਾਂਟਾਂ ਵੀ ਦਿੱਤੀਆਂ ਹੈ ਤੇ ਇਹਨਾਂ ਦੀ ਇੰਟਰੋਡਕਸ਼ਨ ਵੀ ਕਰਵਾਈ। ਬਾਪੂ ਜੀ ਵੀ ਸਾਡੇ ਨਾਲ ਸੀਗੇ ਸਵੇਰ ਤੋਂ, ਮਤਲਬ ਅਸੀਂ ਤਿੰਨੇ ਚਾਰੇ ਜਣੇ, ਸਾਰੀ ਟੀਮ ਸਾਡੀ ਪਿੰਡ 'ਚ ਹੀ ਵਰਕ, ਪਿੰਡਾਂ 'ਚ ਹੀ ਵਰਕ ਕਰਦੀ ਸੀ।
ਅਸੀਂ ਗਿੱਦੜਬਾਹਾ ਹਲਕੇ ਦੇ ਲੋਕਾਂ ਨੂੰ ਮਿਲੇ ਹੋ, ਕੋਈ ਮੁੱਦੇ ਵੀ ਦੱਸੇ ਹੋਣਗੇ, ਜਿਮਨੀ ਚੋਣ ਆ ਰਹੀ ਹੈ, ਨੇੜੇ ਆ ਰਹੀ ਹੈ।
ਨਹੀਂ, ਕੋਈ ਨਹੀਂ, ਮੁੱਦੇ ਤਾਂ ਉਹਨਾਂ ਨੇ ਕਿਹਾ ਬਈ ਜੀ ਬਾਕੀਆਂ ਤੋਂ ਤਾਂ ਸਭ ਦਾ ਮਨ ਉੱਠ ਗਿਆ ਹੈ। ਬਈ ਉਹ ਕਹਿੰਦੇ ਬਈ ਤੁਸੀਂ ਜਿਹੜਾ ਕੈਂਡੀਡੇਟ ਦਿੱਤਾ ਹੈ, ਬਈ ਇਸ ਤੋਂ ਵਧੀਆ ਕੈਂਡੀਡੇਟ ਕਿਸੇ ਵੀ ਪਾਰਟੀ ਕੋਲ ਨਹੀਂ ਹੈ।
ਖਾਲਸਾ ਜੀ, ਇੱਕ ਇਹ ਨਹੀਂ ਜਿਵੇਂ ਪੰਥਕ ਧਿਰਾਂ ਵੱਲੋਂ ਸੁਖਰਾਜ ਸਿੰਘ ਵੀ ਇੱਥੇ ਪਹਿਲਾਂ ਐਲਾਨ ਕਰਕੇ ਗਏ ਹੈ ਜਿਹੜੇ ਨਿਆਮੀ ਵਾਲਾ ਵਾਲੇ ਵੀ ਅਸੀਂ ਇਹ ਕਿਤੇ ਪੰਥਕ ਧਿਰਾਂ ਇੱਕ ਹੋ ਕੇ ਨਹੀਂ ਇੱਥੇ ਲੜ ਸਕਦੀਆਂ, ਜਿਹਦਾ ਦਿੱਕਤ ਨਹੀਂ ਹੈ
ਹਾਂਜੀ ਹਾਂਜੀ, ਅਸੀਂ ਜੀ ਗੱਲ ਕਰ ਲਾਂਗੇ ਉਹਨਾਂ ਨਾਲ ਵੀ ਕੀ ਗੱਲ ਬਣਦੀ ਹੈ, ਕੋਈ ਗੱਲ ਨਹੀਂ, ਅਸੀਂ ਗੱਲ ਕਰ ਲਾਂਗੇ। ਹਲੇ ਗੱਲਬਾਤ ਨਹੀਂ ਅਸੀਂ ਬੰਦ ਕੀਤੀ, ਪਰ ਅਸੀਂ ਆਪਣਾ ਨਾਲ ਦੀ ਨਾਲ ਕੈਂਡੀਡੇਟ ਵੀ ਆਪਣਾ ਅਸੀਂ ਉਹ ਪਲਾਂਟ ਕਰਤਾ ਹੈ।
ਜੀ। ਠੀਕ ਹੈ, ਕੀ ਕਹਿਣਾ ਚਾਹੋਗੇ ਗਿੱਦੜਬਾਹਾ ਦੇ ਹਲਕੇ ਦੇ ਲੋਕਾਂ ਨੂੰ ਜਿਮਨੀ ਚੋਣ ਦੇ ਵਿੱਚ ਜਿਹੜੇ ਜਿਵੇਂ ਪਿਛਲੀ ਵਾਰ ਤੁਹਾਨੂੰ ਇੱਥੋਂ 32,000 ਵੋਟ ਗਿੱਦੜਬਾਹਾ ਹਲਕੇ 'ਚ ਪਈ ਸੀ, 12,000 ਵੋਟ ਤੁਹਾਨੂੰ ਵੱਧ ਪਈ ਸੀ, ਕੀ ਲੱਗਦਾ ਕਿ ਪੰਥਕ ਵੋਟ ਖੜੀ ਉਸੇ ਤਰੀਕੇ ਨਾਲ?
ਲੀਡ ਸੀਗੀ। ਬਿਲਕੁਲ ਜੀ, ਅਸੀਂ ਪਿੰਡਾਂ 'ਚ ਗਏ ਹਾਂ, ਇਕੱਠ ਤਾਂ ਵੱਧ ਹੋ ਗਿਆ ਪਹਿਲਾਂ ਨਾਲੋਂ, ਕਿਉਂਕਿ ਗੱਲ ਇਹ ਹੈ ਜੀ, ਮੈਂ ਅਪਰੋਕਸੀਮੇਟਲੀ ਅੱਧੇ ਤੋਂ ਵੱਧ ਹਲਕਾ ਕੱਢਤਾ ਤੇ ਗ੍ਰਾਂਟਾਂ ਵੀ ਦੇਈ ਜਾਂਦਾ, ਜਿਹੜੇ ਪਿੰਡ ਜਾਂਦਾ ਗ੍ਰਾਂਟ ਵੀ, ਧੰਨਵਾਦ ਵੀ।
ਜੀ।
ਗਿੱਦੜਬਾਹੇ ਹਲਕੇ ਵਿੱਚ ਵੀ ਗਿੱਦੜਬਾਹੇ ਦੇ 15 ਕੁ ਪਿੰਡ ਰਹਿ ਗਏ ਹੋਣੇ ਆ ਮੈਨੂੰ ਲੱਗਦਾ, ਬਾਕੀ ਮੈਂ ਸਾਰੇ ਪਿੰਡ ਕੱਢਤੇ। 7-8 ਪਿੰਡ ਕੱਲ੍ਹ ਨੂੰ ਕੱਢ ਦੂੰਗਾ, ਫਿਰ 2 ਕੁ ਦਿਨਾਂ ਬਾਅਦ ਇੱਕ ਦਿਨ ਹੋਰ ਰੱਖ ਕੇ 7-8 ਹੋਰ ਕੱਢ ਦੂੰਗਾ। ਮੈਂ ਟੋਟਲ ਏਰੀਆ ਗਿੱਦੜਬਾਹੇ ਦੇ A to Z ਸਾਰੇ ਪਿੰਡ ਕੱਢ ਦੇਣੇ ਆ।
ਗਿੱਦੜਬਾਹਾ ਸੀਟ ਹੌਟ ਸੀਟ ਮੰਨੀ ਜਾਂਦੀ ਹੈ ਜੀ, ਵੱਡੇ ਵੱਡੇ ਜਿਵੇਂ ਇੱਥੇ ਰਾਜਾ ਵੜਿੰਗ ਵੀ ਪ੍ਰਧਾਨ ਆ, ਦੂਜੇ ਪਾਸੇ ਸੁਖਬੀਰ ਬਾਦਲ ਜੀ ਵੀ ਪ੍ਰਧਾਨ ਹੈ, ਸਾਡੇ ਐਮਪੀ ਢਿੱਲੋਂ ਜੀ ਵੀ ਇੱਧਰ ਆ ਚੁੱਕੇ ਹੈ।
ਹਾਂਜੀ
ਲੱਗਦਾ ਵੀ ਪੰਥਕ ਵੋਟ ਆ ਜਿਹੜੀ ਜਿਵੇਂ ਐਮਪੀ ਵੇਲੇ ਸੀਗਾ ਜਾਂ ਮੁਕਾਬਲਾ ਦੇ ਪਾਊਗੀ ਪੰਥਕ ਸੀਟ?
ਬਿਲਕੁਲ ਜੀ ਬਿਲਕੁਲ, ਮੁਕਾਬਲਾ ਕੀ ਜਿੱਤੂਗਾ, ਮੁਕਾਬਲੇ ਵਾਲੀ ਕਿਹੜੀ ਗੱਲ ਹੈ। ਦੀਪ ਸਿੱਧੂ ਦਾ ਬ੍ਰਦਰ ਹੈ, ਕੌਮ ਨੂੰ ਜਗਾਉਣ ਵਾਲਾ, ਜਿਹੜਾ ਜਿਹਨੇ ਜਾਗ ਲਾਇਆ, ਕੌਮ ਨੂੰ ਜਗਾਇਆ ਹੈ ਦੀਪ ਸਿੱਧੂ ਨੇ, ਉਹਨਾਂ ਦਾ ਬ੍ਰਦਰ ਹੈ ਇਹ, ਜਿੱਤਣਗੇ ਜੀ ਇਹ।
ਇਹ ਜੀ ਅਸੀਂ ਸਾਰੇ ਪੰਜਾਬ 'ਚ ਹੀ ਤਕਰੀਬਨ ਘੁੰਮ ਰਹੇ ਸੀ, ਸੰਗਤਾਂ ਦੀ ਰਾਏ ਲੈ ਰਹੇ ਸੀਗੇ ਕਿ ਜੋ ਇੱਕ ਤੇ ਅਸੀਂ ਇੱਥੋਂ ਸਰਬਜੀਤ ਨੂੰ ਲੋਕਾਂ ਨੇ ਬਹੁਤ ਵੱਡੇ ਮਾਰਜਨ ਨਾਲ ਜਿਤਾਇਆ ਤੇ ਅਸੀਂ ਇੱਕ ਮਾਲਵੇ ਦਾ ਵੀ ਦੌਰਾ ਕਰ ਰਹੇ ਹਾਂ ਕਿ ਅਸੀਂ ਸੋਚ ਰਹੇ ਹਾਂ ਕਿ ਇੱਕ ਤੇ ਲੋਕਾਂ ਨੂੰ ਮਿਲਿਆ ਜਾਵੇ, ਉਹ ਲੋਕਾਂ ਦਾ ਧੰਨਵਾਦ ਕੀਤਾ ਜਾਵੇ ਕਿ ਜਿਨ੍ਹਾਂ ਨੇ ਇਹਨਾਂ ਦੇ ਜਿਹੜੇ ਸਾਡੇ ਯੋਧਿਆਂ ਦੀ ਕੁਰਬਾਨੀ ਦਾ ਮੁੱਲ ਪਾਇਆ ਤੇ ਕਿਸੇ ਲੋਭ ਲਾਲਚ ਤੋਂ ਉੱਪਰ ਉੱਠ ਕੇ ਡਰ ਭੈ ਤੋਂ ਮੁਕਤ ਹੋ ਕੇ ਇਹਨਾਂ ਨੇ ਜਿਹੜਾ ਲੋਕਾਂ ਨੇ ਇੰਨਾ ਵੱਡਾ ਸਹਿਯੋਗ ਦਿੱਤਾ, ਉਹਨਾਂ ਦਾ ਧੰਨਵਾਦ ਕਰਨਾ ਬਣਦਾ ਸਾਡਾ ਸਾਰਿਆਂ ਦਾ।
ਜੀ ਜੀ
ਤੇ ਸਾਡੀ ਸਾਰਿਆਂ ਦੀ ਟੀਮ ਇੱਕ ਆ, ਇਸ ਕਰਕੇ ਅਸੀਂ ਸਾਰੇ ਜਾਣੇ ਲੋਕਾਂ ਦਾ ਧੰਨਵਾਦ ਕਰਨ ਵਾਸਤੇ ਆਏ ਹਾਂ ਜੀ।
ਜੀ। ਇੱਕ ਮਨਦੀਪ ਜੀ ਨੂੰ ਇੱਥੋਂ ਕੈਂਡੀਡੇਟ ਐਲਾਨਣਗੇ?
ਹਾਂਜੀ, ਮਨਦੀਪ ਜੀ ਮੇਰੇ ਖਿਆਲ ਹੈ ਕਿ ਕਾਫੀ ਹੱਦ ਤੱਕ ਬਹੁਤ ਸੁਲਝੇ ਹੋਏ ਆ। ਇੱਕ ਦੀਪ ਸਿੱਧੂ ਦੇ ਭਰਾ ਜਿੱਦਾਂ ਇਹਨਾਂ ਨੇ ਕਿਹਾ ਹੋਣ ਦਾ ਉਹਨਾਂ ਨੂੰ ਮਾਣ ਵੀ ਪ੍ਰਾਪਤ ਆ ਕਿ ਜਿਨ੍ਹਾਂ ਨੇ ਸਾਡੀ ਨੌਜਵਾਨੀ ਨੂੰ ਇੱਕ ਸਾਡੇ ਜਿਹੜੇ ਪੰਜਾਬ ਦੀਆਂ ਜਾਂ ਸਾਡੇ ਸਿੱਖਾਂ ਦੇ ਜਿਹੜੇ ਮਸਲੇ ਸੀਗੇ, ਉਹਨਾਂ ਨੂੰ ਉਹਨਾਂ ਨੇ ਬਹੁਤ ਗਹਿਰਾਈ ਤੱਕ ਸਮਝਿਆ ਕਿ ਸਟੇਟ ਸਿੱਧਾ ਕਿੱਦਾਂ ਸਾਡੇ ਨਾਲ ਵਿਵਹਾਰ ਕਰਦੀ ਆ। ਉਹਨਾਂ ਨੂੰ ਪਹਿਲੀ ਵਾਰ ਉਹਨਾਂ ਨੇ ਲੋਕਾਂ ਦੇ ਸਾਹਮਣੇ ਰੱਖਿਆ ਤੇ ਲੋਕਾਂ ਨੇ ਉਹਨਾਂ ਦੀ ਸੋਚ ਤੇ ਫੁੱਲ ਚੜਾਉਂਦਿਆਂ ਹੋਇਆਂ ਇਹ ਅੰਮ੍ਰਿਤਪਾਲ ਜੋ ਉਹਨਾਂ ਦੀ ਜਿਹੜੀ ਉਹਨਾਂ ਦੀ ਵਾਰਸ ਜਥੇਬੰਦੀ ਦੀ ਅਗਵਾਈ ਕਰਦੇ ਸੀ, ਉਹਨਾਂ ਨੂੰ ਵੀ ਲੋਕਾਂ ਨੇ ਬਹੁਤ ਪਿਆਰ ਦਿੱਤਾ। ਉਹਨਾਂ ਨੇ ਵੀ ਜਿਹੜੀ ਉਹਨਾਂ ਨੇ ਦੀਪ ਸਿੱਧੂ ਜਿਹੜੀ ਉਹਨਾਂ ਨੂੰ ਜ਼ਿੰਮੇਵਾਰੀ ਉਹਨਾਂ ਤੋਂ ਬਾਅਦ ਦਿੱਤੀ ਗਈ, ਉਹਨਾਂ ਨੇ ਬੜੇ ਬਖੂਬੀ ਨਿਭਾਈ। ਨੌਜਵਾਨੀ 'ਚ ਉਹਨਾਂ ਵਾਸਤੇ ਬਹੁਤ ਵੱਡਾ ਪਿਆਰ ਆ। ਉਹਨਾਂ ਨੇ ਖਡੂਰ ਸਾਹਿਬ ਹਲਕੇ ਤੋਂ ਵੀ ਜਿਹੜੇ ਇੱਕ ਬਹੁਤ ਵੱਡੀ ਲੀਡ ਨਾਲ ਪੂਰੇ ਪੰਜਾਬ 'ਚੋਂ ਜਿਤਾ ਕੇ ਸਿੱਧ ਕਰ ਦਿੱਤਾ ਕਿ ਨੌਜਵਾਨੀ ਦੀਪ ਸਿੱਧੂ ਦੀ ਸੋਚ ਤੇ ਪਹਿਰਾ ਦੇ ਰਹੀ ਹੈ।
ਜੀ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਵੱਡੀ ਲੀਡ ਤੇ ਜਿੱਤੇ ਸੀਗੇ, ਤਾਂ ਉਹਨਾਂ ਨੂੰ ਬਾਹਰ ਨਿਕਲਣ ਦਾ ਜੇ ਆਪਾਂ ਗੱਲ ਕਰੀਏ ਜੇਲ੍ਹ ਤੋਂ ਕਿੱਥੇ ਪ੍ਰੋਸੈਸ ਪਹੁੰਚਿਆ ਜੀ ਉਹ ਗੱਲਬਾਤ?
ਇਹ ਤਾਂ ਦੇਖੋ ਜੀ, ਸਰਕਾਰ ਦੀ ਪੂਰਾ ਧੱਕੇਸ਼ਾਹੀ ਆ, ਜ਼ੁਲਮ ਸਿਤਮ ਜਿਹੜਾ ਕਿ ਉਹ ਸਾਡੇ ਸਿੱਖਾਂ ਦੇ ਜੋ ਵੀ ਹੱਕ ਸੱਚ ਦੀ ਗੱਲ ਕਰਨ ਵਾਲਾ ਉਹਨਾਂ ਨਾਲ ਕਰਦੇ ਆਏ ਤੇ ਕਰੀ ਜਾ ਰਹੇ ਆ। ਹੁਣ ਤੁਸੀਂ ਦੇਖੋ ਕਿ ਸਭ ਤੋਂ ਵੱਡੇ ਮਾਰਜਨ ਜਿੱਤਣ ਦੇ ਬਾਵਜੂਦ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ, ਸਗੋਂ ਉਹਨਾਂ ਦੇ ਪਰਿਵਾਰ ਨੂੰ ਜਾਂ ਹੋਰ ਟਾਰਗੇਟ ਕੀਤਾ ਜਾ ਰਿਹਾ। ਜਿੱਦਾਂ ਕੱਲ੍ਹ ਸਾਡੇ ਪਰਿਵਾਰਕ ਜਿਹੜੇ ਰਿਸ਼ਤੇਦਾਰਾਂ ਤੇ ਕੁਛ ਸਾਡੇ ਸਹਿਯੋਗੀਆਂ ਤੇ 10-12 ਘਰਾਂ ਤੇ ਉਹਨਾਂ ਨੇ NIA ਨੇ ਰੇਡ ਪਾਈ ਕਿ ਮਤਲਬ ਲੋਕਾਂ ਨੂੰ ਇਹ ਚੀਜ਼ ਹੈ ਕਿ ਅੰਮ੍ਰਿਤਪਾਲ ਦੀ ਜਿਹੜੀ ਆ ਜਾਂ ਇਹ ਵਾਰਸ ਪੰਜਾਬ ਜਥੇਬੰਦੀ ਦੀ ਜਿਹੜੀ ਆ, ਇਹ ਲੋਕਾਂ 'ਚ ਬਹੁਤ ਵੱਡਾ ਸਤਿਕਾਰ ਵੱਧਦਾ ਜਾ ਰਿਹਾ। ਇਹਨੂੰ ਰੋਕਣ ਵਾਸਤੇ ਸਾਰਾ ਕੁਛ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ।
ਗਿੱਦੜਬਾਹਾ ਹਲਕੇ 'ਚ ਆਏ ਹੋ ਅੱਜ, ਦੇਖਿਆ ਲੋਕਾਂ ਦੇ ਮੁੱਦੇ ਆ ਜਾਂ ਲੋਕ ਸਾਹਮਣੇ ਆ ਰਹੇ ਆ, ਕਿੰਨੇ ਕੁ ਲੋਕ ਚਾਹੁੰਦੇ ਆ ਵੀ ਪੰਥਕ ਧਿਰਾਂ ਹੀ ਫਿਰ ਅੱਗੇ ਆਉਣ ਗਿੱਦੜਬਾਹਾ 'ਚ?
ਇਹ ਜੀ ਲੋਕਾਂ ਦੇ ਮੁੱਦੇ ਤੇ ਬਹੁਤ ਆ। ਇਹ ਚੀਜ਼ ਹੈ ਕਿ ਇਹ ਮੁੱਦੇ ਤੇ ਜਿਹੜੇ ਆ ਕਿ ਮੇਰਾ ਖਿਆਲ ਹੈ ਕਿ MP ਦੀ ਵੀ ਕੋਈ ਲਿਮਟ ਆ ਜਾਂ ਲੋਕਾਂ ਉਹ ਜਿੰਨੇ ਕੁ ਅਸੀਂ ਹੱਲ ਕਰ ਸਕਦੇ ਹਾਂ, ਅਸੀਂ ਕੋਸ਼ਿਸ਼ ਕਰਾਂਗੇ ਕਿ ਲੋਕਾਂ ਦੇ ਨਾਲ ਖੜਿਆ ਜਾਵੇ। ਪਰ ਇਹ ਜਿਹੜੀਆਂ ਸਾਡੀਆਂ ਸਰਕਾਰਾਂ ਸਾਡੇ ਨਾਲ ਵਾਅਦੇ ਕਰ ਕਰਕੇ, ਝੂਠੇ ਧੋਖੇਬਾਜ਼ੀਆਂ ਕਰ ਕਰਕੇ ਸਰਕਾਰਾਂ ਬਣਾ ਲੈਂਦੇ ਆ, ਮੁੜ ਕੇ ਉਹ ਜਿਹੜੇ ਉਹ ਵਾਅਦੇ ਕਰਕੇ ਆਏ ਉਹਦਾ ਕੋਈ ਤਾਂ ਕੁਛ ਵੀ ਨਹੀਂ ਕਰਦੇ। ਇਹ ਸਰਕਾਰਾਂ ਦੀ ਜ਼ਿੰਮੇਵਾਰੀ ਹੈ ਨਸ਼ਾ ਰੋਕਣਾ, ਬੇਅਦਬੀਆਂ ਦਾ ਇਨਸਾਫ ਦੇਣਾ, ਬੰਦੀ ਸਿੰਘਾਂ ਨੂੰ ਰਿਹਾ ਕਰਾਉਣਾ। ਇਹ ਜਿਹੜੇ ਭਗਵੰਤ ਮਾਨ ਸਾਹਿਬ ਪਹਿਲਾਂ ਸਾਰਿਆਂ ਧਰਨਿਆਂ 'ਚ ਵੀ ਬੈਠ